ਪਤਾ ਕੀ ਆ, ਮੈਂ ਤਾਂ ਅਸੀਂ ਵੀ ਆਖਰ ਡਿਊਟੀ ਕਰ ਰਹੇ ਆ, ਡਿਊਟੀ ਕਰ ਰਹੇ ਆ, ਤੂੰ ਵੀ ਤਾਂ ਖੜਾ ਵੀ ਮਸਲਾ ਹੈਗਾ ਮੋਗੇ ਜਿਹੜੇ ਨਾਲ ਸੰਬੰਧਿਤ, ਠੀਕ ਆ, ਇੱਥੇ ਖੱਜਲ ਹੋ
ਇਹਨਾਂ ਦਾ ਜ਼ਿੰਮੇਦਾਰ ਐਸਡੀਓ, ਜੇਈ ਤੇ ਆਰਓ ਤਿੰਨੇ ਆ। ਅਸੀਂ ਇਹਨਾਂ ਦੇ ਪਰਚਾ ਕਰਾਵਾਂਗੇ।
ਇਹਨਾਂ ਦੇ ਕਰਨੇ ਕਰਨਾ।
ਜੇ ਕੋਈ ਇਹ ਬੰਦੇ ਨੂੰ ਹੁੰਦਾ ਕੁਛ।
ਠੀਕ ਆ।
ਤੇ ਨਹੀਂ ਆ ਕੇ ਨਾ ਗੱਲਬਾਤ ਕਰਨ, ਜੋ ਸਮਾਨ ਬਣਦਾ ਹੈ।
ਜੀ।
ਤੇ ਬਾਈ ਜੀ ਇਹਨਾਂ ਦੇ ਸਮਾਨ ਲਦਾਉਣ ਟਰਾਲੀ ਤੇ ਟਰਾਂਸਫਾਰਮਰ ਖੰਭੇ ਆ।
ਨਾ ਪੈਣ ਦਿਓ ਫਿਰ, ਕਿੱਡੀ ਗੱਲ ਆ ਗਈ, ਏਸੀ 'ਚ ਨਾ ਪੈਣ ਦਿਓ ਅੱਜ।
ਬਾ ਕੋਈ ਨਹੀਂ, ਇੱਥੇ ਬਹਿਣਗੇ ਸਾਡੇ ਨਾਲ ਬਾਈ ਜੀ।
ਏਸੀ 'ਚ ਨਾ ਪੈਣ ਦਿਓ ਅੱਜ।
ਅਸੀਂ ਇਹਨਾਂ ਦੀ ਸਿਕਿਉਰਿਟੀ ਤੇ ਆ ਇੱਥੇ।
ਕਿਸਾਨਾਂ ਨੇ ਅੱਜ ਬਈ ਮੁੱਦਕੀ ਬਿਜਲੀ ਘਰ ਘੇਰਿਆ ਤੇ ਧਰਨਾ ਲੱਗਾ ਬਈ, ਪੱਕਾ ਧਰਨਾ ਅੱਜ ਲਾਤਾ ਬਈ ਪਿੰਡ ਭਲੂਰ ਖੋਸਾ ਯੂਨੀਅਨ ਵੱਲੋਂ। ਅੱਜ ਸਾਰੇ ਖੋਸਾ ਯੂਨੀਅਨ ਦੇ ਬਈ ਕਿਸਾਨ ਆਗੂ ਇੱਥੇ ਪਹੁੰਚੇ ਨੇ ਤੇ ਇਹ ਹੈ ਜੀ ਆਪਣਾ ਮੁੱਦਕੀ ਦਾ ਬਿਜਲੀ ਘਰ, ਜਿਹੜਾ ਕਿ ਅੱਜ ਕਿਸਾਨਾਂ ਵੱਲੋਂ ਇੱਥੇ ਘੇਰਿਆ ਗਿਆ। ਤੇ ਸਾਰੀ ਗੱਲਬਾਤ ਕਰਦੇ ਆਂ, ਕੀ ਕਾਰਨ, ਕੀ ਮਸਲਾ, ਗੱਲਬਾਤ ਕਰਦੇ ਆਂ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਅੱਜ ਕਿਸਾਨਾਂ ਨੇ ਬਾਈ ਸਾਰਾ ਬਿਜਲੀ ਘਰ ਘੇਰਿਆ। ਆਹ ਦੇਖੋ, ਕਿਸਾਨਾਂ ਨੇ ਬਈ ਇੱਥੇ ਪੱਕੇ ਮੋਰਚੇ ਲਾਤੇ ਆ, ਪੱਖੇ ਵਗੈਰਾ ਲੱਗੇ ਆ। ਤੇ ਆਹ ਦੇਖੋ ਤੁਸੀਂ, ਸਾਰੇ ਬਈ ਕਿਸਾਨ ਇੱਥੇ ਬੈਠੇ ਆ, ਸਾਰੇ ਖੋਸਾ ਯੂਨੀਅਨ ਦੇ ਬਈ ਮੈਂਬਰ ਆ, ਸਾਰੇ ਕਿਸਾਨ ਆਗੂ ਆ, ਜਿਨ੍ਹਾਂ ਨੇ ਅੱਜ ਇਹ ਮੁੱਦਕੀ ਦਾ ਬਈ ਗ੍ਰਿਡ ਘੇਰਿਆ ਬਿਜਲੀ ਘਰ।
ਪਹਿਲਾਂ ਕਿਉਂ ਨਹੀਂ ਮੁੰਡਾ ਪੈਸੇ ਭਰੇ ਫਰੀਦ ਤੋਂ?
ਭੇਜਿਆ ਰਿਹਾ।
ਜਾਂ ਕੋਈ ਨਹੀਂ, ਆ ਜਾਣਗੇ ਫਿਰ ਤੈਨੂੰ ਨਹੀਂ। ਆਵੇ ਇਹ ਤੂੰ ਸੋਚੋ।
ਜਿੰਨਾ ਚਿਰ
ਪੈਸੇ ਇਸ ਕਾਊਂਟਰ ਤੇ ਭਰੇ ਨਾ ਤੁਸੀਂ, ਇੱਥੇ ਭਰੇ ਆ। ਇੱਥੇ ਭਰਨਾ ਸਮਾਨ ਹੈ। ਕਦੇ ਕੋਈ ਤੋਂ ਨਹੀਂ ਜਾਣਦੇ ਕਿਸੇ ਨੂੰ।
ਐਕਸ਼ਨ ਪਾਸ ਕਰ ਲਿਆ।
ਪਾਸ ਕਰਕੇ ਦੋ ਵਾਰੀ, ਦੋ ਵਾਰੀ ਕੇਸ ਜਿੱਤਿਆ।
ਪਾਸ ਹੋ ਗਿਆ। ਦੋ ਵਾਰੀ ਪਾਸ ਹੋ ਗਿਆ।
ਹਾਂ, ਦੋ ਵਾਰੀ ਕੇਸ ਜਿੱਤੇ ਆ ਇਹ। ਹੁਣ ਜਿਹੜੀ ਚੀਜ਼ ਤੁਸੀਂ ਇਹਦੇ ਪੀਣ ਦਾ ਟਾਈਮ ਹੀ ਨਾ ਤੇ ਕਿਹੜੇ ਇੱਕ ਪਾਤੀ।
ਜਦੋਂ ਤੁਹਾਡੇ ਕੇਸ ਹੱਕ ਦੀ ਹੁੰਦਾ, ਤੁਸੀਂ ਗਾਂਹ ਅਪੀਲ ਕਿਉਂ ਪਾਉਂਦੇ?
ਹਾਂ।
ਜੋ ਤੁਸੀਂ ਹਰੇ ਵੇ ਆ, ਕਿਉਂ ਸਾਹਿਬ?
ਯਾਰ, ਉਹ ਤਾਂ ਮਹਿਕਮੇ ਨਹੀਂ ਮੰਨਦਾ।
ਮਹਿਕਮੇ ਦਾ ਕਿਹੜਾ ਹੈਗਾ, ਦੱਸੋ ਤੁਸੀਂ।
ਪੈਂਦੀ।
ਹਾਂ।
ਅਪੀਲ ਨਹੀਂ ਪੈਂਦੀ ਮੇਰੇ ਕਹਿਣੇ।
ਭਾਈ ਜੀ, ਮੈਨੇਜਰ ਬੈਂਕਾਂ ਦੇ ਇੱਥੋਂ ਐਸਡੀਓ, ਜੇਈ ਬਦਲਦੇ ਰਹਿੰਦੇ ਆ, ਪਰ ਕਾਊਂਟਰ ਨਹੀਂ ਬਦਲਦਾ। ਇੱਥੇ ਪੈਸੇ ਭਰੇ ਆ, ਇੱਥੋਂ ਸਮਾਨ ਲੈਣਾ ਹੈ।
ਮੈਂ ਤੁਹਾਡੀ ਗੱਲ ਇੱਕ ਵਾਰੀ ਚਾਰ ਵਾਰੀ ਪੈਸੇ ਭਰੇ। ਤੁਹਾਡੀ ਗੱਲ ਸੁਣ ਰਿਹਾ। ਪਰ ਜਦੋਂ ਮੈਂ ਤੁਹਾਨੂੰ ਕਹਿੰਦਾ ਵੀ ਸਮਾਨ ਜੇ ਮੇਰੇ ਕੋਲ ਹੁੰਦਾ, ਇੱਥੇ ਮੈਂ ਤੁਹਾਨੂੰ ਦੇ ਵੀ ਦਿੰਦਾ, ਤੇ ਸਮਾਨ ਹੀ ਹੈ ਨਹੀਂ ਗਾ ਸਾਰਾ।
ਜਾਂ ਨਾ ਹੋਵੇ ਖਸਮਾਂ ਨੂੰ ਖਾ, ਸਮਾਨ ਹੀ ਆਪੇ ਲੈ ਲਾਂਗੇ, ਉਹ ਬੰਦਾ ਸੱਦੋ ਇੱਥੇ।
ਬੰਦਾ ਨਹੀਂ, ਤੁਸੀਂ ਐਕਸ਼ਨ ਨੂੰ ਮੈਂ ਧਿਆਨ।
ਕੱਲ ਨੂੰ ਤੇਰੇ ਤੇ ਕੋਈ ਧਾਰਾ ਲੱਗ ਗਈ, ਤੂੰ ਵੀ ਆਏਗਾ ਮੁੜ ਕੇ।
ਮੈਂ ਤਾਂ ਆਊਂਗਾ।
ਚੰਡੀਗੜ੍ਹ ਦੀਆਂ ਤਰੀਕਾਂ ਪਾ ਲੇਗਾ, ਤੈਨੂੰ ਵੀ ਜਾਣਾ ਪਊਗਾ।
ਜਾਊਂਗਾ, ਜਾਊਂਗਾ, ਮੈਂ ਮੁਲਾਜ਼ਮ ਹਾਂ, ਜਾਊਂਗਾ।
ਇਹਨਾਂ ਦੇ ਬੰਦੇ ਨੂੰ, ਪਿਓ ਨੂੰ, ਮੁੰਡੇ ਨੂੰ ਕੁਛ ਹੋ ਗਿਆ, ਪਰਚਾ ਤੁਹਾਡੇ ਤੇ ਹੋਣਾ।
ਧਰਨਾ ਚੱਕ ਕੇ ਅਸੀਂ ਰੋਡ ਤੇ ਲਾਵਾਂਗੇ, ਪਿੰਡ ਨਹੀਂ ਜਾਣਾ।
ਇਹਦੇ ਬਜ਼ੁਰਗ ਨੂੰ ਜੇ ਕੁਛ ਹੋ ਗਿਆ, ਫਿਰ ਤੁਸੀਂ ਜ਼ਿੰਮੇਦਾਰ ਆ ਗ੍ਰਿਡ ਵਾਲੇ।
ਫਿਰੋਜ਼ਪੁਰ ਵਾਲੇ ਐਸਡੀਓ ਲਾ ਲਓ, ਜੇਈ ਲਾ ਲਓ, ਆਰਓ ਲਾ ਲਓ।
ਅੱਜ ਇਹ ਭੁੱਖ ਹੜਤਾਲ ਤੇ ਬਹਿੰਦਾ ਹੈ, ਅੱਜ ਇਹ ਮੱਚ ਕੇ ਮਰਦਾ ਹੈ, ਇਹਦੇ ਕਤਲ ਦੇ ਜ਼ਿੰਮੇਵਾਰ ਇਹ ਹੋਣਗੇ ਸਾਹਿਬ।
20,000 ਨੂੰ ਉਹਨਾਂ ਦੀ ਜ਼ਮੀਨ ਵੀ ਠੇਕੇ ਤੇ ਲੈਂਦਾ, 85,000 ਠੇਕੇ ਦਾ ਰੇਟ ਹੈ। ਬੰਜਰ ਜ਼ਮੀਨ ਹੋ ਚੁੱਕੀ ਆ।
ਜੇ ਮਰਦਾ ਹੈ, ਇਹਦਾ ਕਤਲ ਦਾ ਜ਼ਿੰਮੇਵਾਰ ਇਹ ਹੈ ਜਿਹੜੇ ਸਾਨੂੰ ਸਮਾਨ ਨਹੀਂ ਦੇ ਰਹੇ।
ਇਹਨਾਂ ਦਾ ਹਾਲਾਤ ਵੇਖੋ, ਇਹ ਬੰਦੇ ਦੇ ਹਾਲਾਤ ਵੇਖੋ, ਗਰੀਬੀ ਆ ਗਈ ਅੱਜ ਇਹਨਾਂ ਤੇ। ਉਹ ਪਿਓ ਬੈਠਾ ਵਿਚਾਰਾ, ਬੁਖਾਰ ਉਹਨੂੰ ਹੋਇਆ ਪਿਆ। ਜੇ ਕੁਛ ਹੋ ਗਿਆ ਇਹਨਾਂ ਦੇ ਡੈਡੀ ਨੂੰ ਤੇ ਜ਼ਿੰਮੇਦਾਰ ਤੁਸੀਂ ਆ।
ਕੋਈ ਵੀ ਇਹ ਤੇਲ ਪਾ ਕੇ ਅੱਗ ਲੱਗੀ, ਇਹ ਜ਼ਿੰਮੇਵਾਰ ਮਹਿਕਮਾ ਹੈ।
ਮਹਿਕਮਾ ਤੁਰਨੇ ਤੋਂ ਕਿਹਨੂੰ ਦੇਣਾ ਨਹੀਂ ਅਸੀਂ, ਰੇਟ ਨੂੰ ਲਾ ਦੇਣਾ ਜਿੰਦਾ।
ਅਸੀਂ ਹਾਂ,
ਹੁਣ ਤੁਹਾਨੂੰ 2 ਘੰਟੇ ਦਿੱਤੇ ਆ, ਘੰਟਾ ਦਿੱਤਾ ਸੱਦ ਲਾ ਕਿਸੇ ਨੂੰ, ਕੋਈ ਇਤਰਾਜ਼ ਨਹੀਂ। ਪ੍ਰਸ਼ਾਸਨ ਨੇ ਸਾਨੂੰ ਉੱਥੇ ਕਹਿਤਾ ਸੀ ਵੀ 2 ਦਿਨ ਦੇ ਦਿਓ, ਅਸੀਂ 2 ਦਿਨ ਰੁਕ ਗਏ, ਤੁਹਾਡੇ ਕਹਿਣ ਤੇ ਵੀ ਰੁਕ ਗਏ। ਸਾਡੇ ਚਲੋ ਡੈਥ ਹੋ ਗਈ ਮੁੰਡੇ ਦੀ, ਹਾਂ ਉਹ ਡੈਥ ਹੋ ਗਈ, ਆਪਾਂ ਤੋਂ ਆਇਆ ਨਹੀਂ ਗਿਆ।
ਤੁਸੀਂ ਵੀ ਉੱਥੇ ਵਾਅਦਾ ਕੀਤਾ ਵੀ 2 ਦਿਨ ਰੁਕ ਜਾਓ। ਹਾਂ
ਇਹਨਾਂ ਨੇ ਕਿਹਾ ਕਿਹੜਾ ਕੋਈ ਪੁੱਛ ਪੜਤਾਲ ਕਰਦਾ, ਅੱਗੇ 7 ਸਾਲ ਲੰਘ ਗਏ ਇਹਨਾਂ ਨੂੰ,
ਹਾਂ ਸਾਹਿਬ, ਇਹਨੇ ਸਾਨੂੰ 2 ਦਿਨ ਦਿੱਤੇ ਸੀ ਤੇ ਮੁੜ ਕੇ ਪੁਲਿਸ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਇਹਨਾਂ ਨੇ?
ਲੱਖ ਰੁਪਈਆ ਜਮ੍ਹਾਂ ਕਰਾਇਆ ਉਹਨਾਂ ਨੇ।
ਨਾ ਕੋਈ ਪੀੜ ਪਈ ਨਾ ਵਾਸਤਾ, ਹੁਣ ਪੀੜ ਦਾ ਬਹਾਨਾ ਬਣ ਗਿਆ।
ਬਾਈ ਜੀ ਲੱਖ ਰੁਪਈਆ ਭਰਾਇਆ, 7.5 ਦੀ ਮੋਟਰ ਸੀ, ਇਹਨਾਂ ਨੂੰ ਇੱਥੇ ਜਾਂਦੇ 10 ਦੀ ਕਰਾ ਲਓ, ਲੋਡ ਵਧਾ ਲਓ, ਇਹਨਾਂ ਨੇ ਫੇਰ ਪੈਸੇ ਭਰਤੇ। ਦੱਸੋ ਮੋਟਰ ਕਿੱਥੇ ਚੱਲਦੀ ਹੈ? ਕਿਸੇ ਲੀਡਰ ਦੇ ਮੋਟਰ ਚੱਲੀ ਜਾਂਦੀ ਇਹਨਾਂ ਦੀ।
ਜੇ ਇਹ ਕਹਿੰਦੇ ਨਹੀਂ ਸੀ, ਗੈਰ ਕਾਨੂੰਨੀ ਹੈ, ਇਹਨਾਂ ਨੇ ਲੋਡ ਦੇ ਪੈਸੇ ਕਿਉਂ ਭਰੇ?
ਬਾਈ ਜੀ ਪੈਸੇ ਲੈ ਲਏ 2-3 ਲੱਖ ਕਿਸੇ ਲੀਡਰ ਤੋਂ ਇਹਨਾਂ ਨੇ, ਮੋਟਰ ਉੱਥੇ ਚੱਲੀ ਜਾਂਦੀ ਹੈ।
ਉਹਦੇ ਕਹਿੰਦੇ ਵੀ ਨਹੀਂ ਲੱਗਣੀ, ਪੈਸੇ ਉਹਦੀ ਨਾ ਭਰਾਉਂਦੇ ਤੁਸੀਂ, ਲੋਡ ਨਾ ਭਰਾਉਂਦੇ।
ਇਹਨਾਂ ਨੂੰ ਪਤਾ ਗਰੀਬਾਂ ਨੂੰ ਘੱਟੇ
ਪੈਸੇ ਕਿਉਂ ਭਰਾਏ
ਭਾਈ ਸਾਹਿਬ,
ਘੇਟੇ
ਗਏ ਲੋਡ ਵਧਾਈ ਦੇ?
ਜਿਹੜੇ ਬੰਦੇ ਨੇ ਗਲਤ ਭਰਾਇਆ ਉੱਤੇ ਮੈਂ ਉਹਦੀ ਕਾਰਵਾਈ ਕੀਤੀ ਹੈ।
ਬਾਈ ਜੀ, ਆਈ ਡਿਮਾਂਡ ਪਾਸ ਹੋ ਕਿਵੇਂ ਆਊਗਾ?
ਟਾਈਮ ਸੱਦੋ ਇੱਥੇ ਉਹਨਾਂ ਨੂੰ, ਸਾਨੂੰ ਵੀ
ਸਾਨੂੰ ਕੀ ਪਤਾ
ਜਾਲੀ ਡਿਮਾਂਡ ਕਿੱਥੋਂ ਮਿਲਦੇ ਆ, ਉਹ ਪੁੱਛ ਲਓ।
ਪਤਾ ਲੱਗੇ ਕਿਹੜੇ ਮਹਿਕਮੇ ਦੇ
ਉਹ ਤੋਂ ਪਾਸ ਕਿਵੇਂ ਹੋ ਜੂਗਾ ਉਹ?
ਜਾਲੀ ਡਿਮਾਂਡ ਕਿੱਥੋਂ ਮਿਲਦੇ ਆ?
ਟਾਈਮ ਦਿਓ, ਅਸੀਂ ਸੱਦ ਲਾਂਗੇ।
ਮਹਿਕਮੇ ਤੋਂ ਬੰਦੇ।
ਤੇ ਸਾਡਾ ਟਾਈਮ ਦਿੱਤਾ ਹੈ, ਉਹ ਤਾਂ
ਟਾਈਮ ਹੀ
ਨਹੀਂ,
ਨਹੀਂ ਹੁੰਦੇ ਵੀ ਤੁਹਾਨੂੰ 2
ਕਿੰਨੇ ਦਿਨ ਹੋ ਗਏ?
ਜਿਹੜਾ ਬੰਦਾ ਹੁਣ ਕੀ ਪਤਾ ਕਿੱਥੇ ਜੌਬ ਕਰਦਾ, ਕੀ ਕਰਦਾ, ਟਾਈਮ
ਦਿਨਾਂ ਦਾ ਟਾਈਮ ਦਿੱਤਾ ਸੀ।
ਮੈਂ ਗੱਲਬਾਤ
ਦਿਓ, ਅਸੀਂ ਸੱਦ ਲਈ
ਸਾਨੂੰ ਨਹੀਂ ਇਹ ਤੁਹਾਡਾ ਸੀ
ਨਹੀਂ, ਨਾਲੇ ਬੰਦੇ ਨਾਲ ਕੀ ਮਸਲਾ?
ਇਹ ਮੈਨੂੰ ਇਹ
ਬਾਈ, ਬੰਦੇ ਨਾਲ ਕੀ ਮਸਲਾ? ਨਾਲੇ ਬੰਦੇ ਨਾਲ ਤਾਂ ਮਸਲਾ ਨਹੀਂ ਆਪਣਾ ਜੀ।
ਉਹ ਟਾਈਮ ਦਾ ਦਿਓ ਨਾ ਉਸ ਗੱਲ ਦਾ।
ਇੱਕ ਟਾਈਮ ਦਿੱਤਾ ਨਹੀਂ ਜੇ, ਉਹਦੇ 2 ਦਿਨ ਦਾ ਟਾਈਮ ਲਿਆ ਸੀ ਤੁਸੀਂ ਸਾਥੋਂ ਤੇ 20 ਦਿਨ ਹੋ ਗਏ,
ਟਾਈਮ ਹੀ ਦਿੱਤਾ ਤੁਹਾਨੂੰ, ਟਾਈਮ ਲਈ ਹਾਂ
ਉਹ ਗੱਲ ਤਾਂ ਅਪੀਲ ਪੈ ਗਈ ਨਾ ਜੀ, ਜੇ ਅਪੀਲ ਨਾ
ਦਿੱਤਾ ਕਿ ਨਹੀਂ ਸਾਹਿਬ ਟਾਈਮ ਦੱਸੋ ਯਾਰ। ਅਪੀਲ ਪੂਲ
ਅਸੀਂ ਅਪੀਲ ਨੂੰ ਜਾਣਦੇ, ਸਾਡੀ ਤਾਂ ਦਰੀ ਹੈ ਜਿਹੜੀ, ਇਹੋ ਹੀ ਜੱਜ ਹੈ, ਇਹੋ ਹੀ ਵਕੀਲ ਆ, ਸਾਨੂੰ ਕੋਈ
ਤੇ ਫਿਰ ਸਾਨੂੰ ਚਾਲਿਆ ਨਹੀਂ ਉਹਨੇ।
ਅਸੀਂ ਇੱਥੋਂ ਜਾ ਕੇ ਰੋਡ ਤੇ ਜਾਵਾਂਗੇ, ਰੋਡ ਤੋਂ ਆਪੇ ਫਿਰ ਸਾਡੇ ਨਾਲ
ਲੋੜ ਨਹੀਂ ਕਿਸੇ ਜੇ ਰੋਡ ਰੋਕਿਆ ਫਿਰ ਵੇਖ ਲਓ, ਫਿਰ ਜ਼ਿਆਦਾ ਸਕੰਜਾ ਤੁਹਾਡੇ ਤੇ ਕੱਸਿਆ ਜਾਣਾ। ਮੈਂ ਤੁਹਾਨੂੰ ਹੁਣ ਦੱਸੀ ਜਾਂਦਾ,
ਜੇ ਬੰਦਾ
ਕੰਜਰ ਤੋਂ
ਕੋਈ ਵੀ ਗੱਲਬਾਤ
ਮਰ ਗਿਆ,
ਕੱਢਿਆ ਵੀ ਮੇਰੇ ਤੇ ਹੀ
ਹੁੰਦੀ ਹੈ
ਨਹੀਂ, ਜੇ
ਕੱਟਿਆ ਜਾਣਾ ਹੈ।
ਤੁਹਾਡੇ ਤੇ
ਬੰਦਾ ਮਰ ਗਿਆ ਕਤਲ ਕੇਸ 'ਚ ਵੀ ਤੁਹਾਨੂੰ ਹੀ ਆਉਣਾ ਹੈ।
ਪਰਚਾ ਤੁਹਾਡੇ ਤੇ ਹੋਣਾ।
ਕੋਈ ਕੁਛ ਨਹੀਂ ਹੁੰਦਾ, ਬੰਦਾ ਬਿਮਾਰ ਹੁੰਦਾ ਉਹ ਵੀ ਖਰਚਾ ਤੁਹਾਡਾ ਲੈਣਾ ਹੀ।
ਐਸਡੀਓ ਬਦਲਿਆ, ਪਹਿਲਾਂ ਇੱਥੇ ਹੀ ਰੱਖ ਗਿਆ, ਉਹ ਘਰੇ ਨਹੀਂ ਗਿਆ, ਉਹਦੇ ਘਰੇ ਕੱਲੀ ਤਨਖਾਹ ਜਾਂਦੀ ਹੈ, ਤੁਹਾਡੇ ਕਾਗਜ਼ ਇੱਥੇ ਹੈ।
ਅੱਗੇ ਇਹ ਅਨਪੜ੍ਹ ਸੀ, ਜਿੰਨੇ ਕਿਸਾਨ ਯੂਨੀਅਨ ਵਾਲੇ ਅਨਪੜ੍ਹ ਸੀ। ਹੁਣ ਅਸੀਂ ਵੀ ਜਦੋਂ ਦੇ ਦਿੱਲੀ ਅੰਦੋਲਨ ਮੌਕੇ ਦੇ ਕੰਟ ਹੋਏ ਵੇ ਆ, ਇਹਨਾਂ ਐਵੇਂ ਸਮਝਿਆ ਕਰੋ ਵੀ ਉਵੇਂ ਅਸੀਂ ਮੋੜੇ ਤੇ।
ਆਵੇ ਵਿਚਾਰੇ 7 ਸਾਲ ਹੋ ਗਏ ਫਿਰਦਿਆਂ ਨੂੰ, ਕੋਈ ਸਿਰਾ ਨਹੀਂ।
ਹਾਂ।
ਕੀ ਮਸਲਾ ਜੀ ਸਾਰਾ? ਆਪਾਂ ਅੱਜ ਪੱਕਾ ਧਰਨਾ ਲਾਇਆ ਇੱਥੇ।
ਸਾਡਾ ਜੀ ਮਸਲਾ ਇਹ ਆ ਵੀ 7 ਸਾਲ ਹੋ ਗਏ ਆ ਸਾਡੇ ਇਹ ਕੇਸ ਚੱਲਦੇ ਨੂੰ ਤੇ ਮੈਨੂੰ ਕੋਈ ਨਿਆਂ ਨਹੀਂ ਦਿੰਦੇ।
ਜੀ।
ਪਹਿਲਾਂ ਦੇ ਅੱਜ ਭਲਕ, ਅੱਜ ਭਲਕ ਆ।
ਜੀ।
ਠੀਕ ਆ ਜੀ। ਮੁੜ ਕੇ ਮੈਂ ਅਖੀਰ ਨੂੰ ਇਹਨਾਂ ਤੇ ਕੇਸ ਕੀਤਾ, ਸਿੱਧੀ ਗੱਲ ਜਿਹੜੀ ਆ।
ਜੀ।
ਤੇ ਕੇਸ ਜਿੱਤ ਗਿਆ ਮੈਂ, ਦੋ ਵਾਰਾਂ ਕੇਸ ਜਿੱਤ ਕੇ ਗਿਆ।
ਜੀ।
ਠੀਕ ਆ ਜੀ।
ਜੀ।
ਆਪੇ ਹੀ ਇਹਨਾਂ ਨੇ ਕਹਿ ਕੇ 7.5 ਦੀ ਮੋਟਰ ਮੈਂ ਕਿਹਾ ਸੀ।
ਜੀ।
ਇਹਨਾਂ ਨੇ ਫਿਰ ਮਿਆਦ ਵਧਾਈ ਉਹਦੀ, ਵੀ 10 ਲੋਡ ਵਧਾਇਆ 10 ਦੀ, ਮੈਥੋਂ ਪੈਸੇ ਲਏ ਆ।
ਜੀ।
ਹਾਂਜੀ, ਤੇ ਫਿਰ ਮੈਂ ਉੱਥੋਂ ਹੁਣ 7 ਸਾਲ ਹੋ ਗਿਆ ਮੈਨੂੰ, ਫਿਰ ਉਦੋਂ ਦਾ ਕੋਈ ਨਿਆਂ ਨਹੀਂ ਦਿੰਦੇ, ਅੱਜ ਭਲਕ, ਅੱਜ ਭਲਕ, ਅੱਜ ਭਲਕ।
ਜੀ।
ਆਖਰ ਨੂੰ ਮੈਂ ਭਰਾਵਾਂ ਦੀ ਮਿੰਨਤ ਕੱਢੀ ਆ ਜੀ, ਬੇਨਤੀ ਆ, ਮੈਨੂੰ ਕੋਈ ਉੱਤਰ ਜਵਾਬ ਨਹੀਂ ਮਿਲ ਰਿਹਾ।
ਜੀ।
ਤੇ ਮੈਂ ਤਾਂ ਭਰਾਵਾਂ ਨੂੰ ਨਾਲ ਜੋੜਿਆ ਵੀ ਮੇਰਾ ਹੱਲ ਕਰਕੇ ਦਿਓ ਕੋਈ।
ਜੀ। ਜੀ।
ਹੈਂ, ਮੈਂ ਜਵਾਕ ਦੱਸੋ ਕਿੱਥੋਂ ਪਾਲਾਂ?
19 21 ਹੋ ਗਈ।
ਕੋਈ ਵੀ 19 21 ਹੋ ਗਈ, ਮੈਂ ਤਾਂ ਇਹਨਾਂ ਦਾ, ਮੈਨੂੰ ਅੱਜ 10 ਦਿਨ ਹੋ ਗਏ ਮੰਜੇ ਤੇ ਪਏ ਨੂੰ।
ਜੀ।
ਅੱਜ ਮਸਾਂ ਮੈਂ ਦਵਾਈ ਦੂਈ ਲੈ ਕੇ ਤੇ ਇਹਨਾਂ ਦੇ ਨਾਲ ਤੁਰਿਆ। ਮੈਨੂੰ ਆਂਹਦੇ ਤੂੰ ਨਾਲ ਤਾਂ ਚੱਲ, ਕੋਈ ਨਹੀਂ, ਉੱਥੇ ਬਾਹਲਾ ਚਿਰ ਨਾ ਖੜ੍ਹੀਂ।
ਜੀ।
ਠੀਕ ਆ ਨਾ? ਤੇ ਅੱਜ ਆਖਰਲਾ ਚਾਂਸ ਆ ਤੇ
ਸਾਨੂੰ ਤਾਂ ਜੀ ਉਹ ਐਸਡੀਓ ਸਾਹਿਬ ਆਂਹਦਾ ਵੀ ਅਪੀਲ ਪਾਈ ਵੀ ਆ।
ਅੱਛਾ ਜੀ।
ਗਾਹਾਂ ਤੋਂ ਸਾਨੂੰ ਅਫਸਰ ਦੱਸਣਗੇ ਹੀ ਤਾਂ ਫਿਰ ਉਹਦੇ ਤੇ ਕਾਰਵਾਈ ਕਰਾਂਗੇ। ਹੁਣ ਉਹ ਆਂਹਦਾ ਮੇਰੇ ਵੱਸ ਕੁਛ ਨਹੀਂ।
ਜੀ।
ਅੱਗੇ ਵੀ ਇੱਥੇ ਹੀ ਹੋ ਗਏ 15-20 ਦਿਨ ਧਰਨਾ ਲਾਇਆ ਸੀ, ਉੱਥੇ ਸਾਨੂੰ ਮੁਲਾਜ਼ਮ ਆ ਕੇ ਕੁਛ ਇਹ ਕਹਿੰਦੇ ਸੀਗੇ ਵੀ ਦੋ ਕੁ ਦਿਨਾਂ ਦੀ ਸਾਨੂੰ ਦਿਓ ਤੇ ਫਿਰ ਅਸੀਂ ਤੁਹਾਡਾ ਕੋਈ ਨਾ ਕੋਈ ਮਸਲਾ ਹੱਲ ਕਰਾਂਗੇ।
ਜੀ। ਜੀ।
ਚਲੋ ਸਾਨੂੰ ਫਿਰ ਰੁਝੇਵਿਆਂ ਦੇ ਵਿੱਚ ਨਹੀਂ ਆਇਆ ਗਿਆ ਤੇ ਅੱਜ ਅਸੀਂ ਆਏ ਹਾਂ ਤੇ ਉਹ ਗੱਲ ਹੀ ਅੱਜ ਇਹ ਫੇਰ ਕਰੀ ਜਾਂਦੇ ਆ।
ਜੀ।
ਵੀ ਸਾਡੇ ਕੁਛ ਨਹੀਂ ਹੱਥ ਪੱਲੇ ਬਾਈ ਜੀ, ਤਾਂ ਫੋਨ ਲਾਉਣੇ ਐ ਕਰਦੇ ਜਿਉਂ ਕਰਦੇ ਆ।
ਜੀ।
ਇਹ ਤਾਂ ਜਿਵੇਂ ਆਂਹਦੇ ਦੇ ਵਰਾਉਣ ਵਾਲੀ ਗੱਲ ਆ।
ਜੀ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇੱਥੇ ਆ ਕੇ ਸਾਡੇ ਦਰੀ ਤੇ ਗੱਲਬਾਤ ਕਰਨ।
ਜੀ।
ਹਾਂ, ਪ੍ਰਸ਼ਾਸਨ ਦਾ ਵੀ ਹੱਕ ਹੈ ਸਾਡੇ ਨਾਲ ਆ ਕੇ ਗੱਲਬਾਤ ਕਰੇ। ਉੱਥੇ ਗੁਰਪ੍ਰੀਤ ਸਿੰਘ ਸੀਗਾ, ਉਹ ਆਂਹਦਾ ਵੀ ਮੈਂ ਸਾਡੇ ਆਖੇ ਤੁਸੀਂ 2 ਦਿਨ ਸਾਨੂੰ ਦੇ ਦਿਓ।
ਜੀ। ਜੀ।
ਅਸੀਂ ਚੱਲ ਉਹਨਾਂ ਦੇ ਸਿਰ ਮੱਥੇ ਮੰਨ ਕੇ ਉੱਠ ਖੜੇ।
ਜੀ।
ਉਹਨਾਂ ਨਾਲ ਵੀ ਹੁਣ ਅੱਜ ਬੁਲਾਇਆ ਵੀ ਆਓ ਭਾਈ ਸਾਨੂੰ ਦੱਸੋ, ਇਹਨਾਂ ਨੂੰ ਕਹੋ।
ਜੀ।
ਠੀਕ ਆ ਬਾਈ।
ਜੇ ਗੱਲ ਕੋਈ ਨਾ ਸੁਣਨਗੇ ਫਿਰ ਅੱਗੇ ਦਾ ਕੀ ਸੰਘਰਸ਼ ਹੈ?
ਅਸੀਂ ਬਾਈ ਜੀ ਧਰਨਾ ਤਿੱਖਾ ਕਰਾਂਗੇ, ਰੋਡ ਰੋਕਾਂਗੇ।
ਠੀਕ ਆ।
ਇਧਰਲਾ ਵੱਡਾ ਹਾਈਵੇ, ਉਧਰਲਾ ਚੌਂਕ।
ਜੀ।
ਜੇ ਇਸ ਬੰਦੇ ਨੂੰ ਕੁਛ ਹੋ ਗਿਆ, ਆਹ ਇਹਦਾ ਪੁੱਤਰ ਖੜਾ ਹੈ, ਤੇ ਇਹਨਾਂ ਦਾ ਜ਼ਿੰਮੇਦਾਰ ਐਸਡੀਓ, ਜੇਈ ਤੇ ਆਰਓ ਤਿੰਨੇ ਆ।
ਜੀ। ਜੀ।
ਅਸੀਂ ਇਹਨਾਂ ਦੇ ਪਰਚਾ ਕਰਾਵਾਂਗੇ।
ਇਹਨਾਂ ਦੇ ਕਰਨਾ ਹੀ ਕਰਨਾ।
ਜੇ ਕੋਈ ਇਹ ਬੰਦੇ ਨੂੰ ਹੁੰਦਾ ਕੁਛ।
ਠੀਕ ਆ।
ਤੇ ਨਹੀਂ ਆ ਕੇ ਨਾ ਗੱਲਬਾਤ ਕਰਨ, ਜੋ ਸਮਾਨ ਬਣਦਾ ਹੈ।
ਜੀ।
ਤੇ ਬਾਈ ਜੀ ਇਹਨਾਂ ਦੇ ਸਮਾਨ ਲਦਾਉਣ ਟਰਾਲੀ ਤੇ ਟਰਾਂਸਫਾਰਮਰ ਖੰਭੇ ਆ।
ਠੀਕ ਆ।
ਤਿੰਨ ਖੰਭੇ ਪੈਂਦੇ ਆ, 7 ਸਾਲ ਹੋ ਗਏ ਆ ਲੱਖ ਰੁਪਈਆ ਭਰਾਏ ਨੂੰ।
ਜੀ।
ਤੇ ਜ਼ਮੀਨ ਇਹਨਾਂ ਦੀ 20,000 ਨੂੰ ਨਹੀਂ ਕੋਈ ਠੇਕੇ ਤੇ ਲੈਂਦਾ।
ਜੀ।
ਆਹ ਵੇਖ ਲਓ ਹਾਲਤ ਇਹਨਾਂ ਦੀ ਵਿਚਾਰਿਆਂ ਦੀ।
ਸਾਡਾ ਕੀ ਆ?
ਬਹੁਤ ਬੁਰਾ ਹਾਲਤ ਹੈ, ਗਰੀਬੀ ਚ ਆ ਗਿਆ ਜਾਣੀ ਕਿ ਉਹ ਘਰ।
ਜੀ, ਜੀ।
ਤੇ 85-85 ਹਜ਼ਾਰ ਰੇਟ ਹੈ ਜ਼ਮੀਨਾਂ ਦਾ।
ਸਹੀ ਹੈ।
ਇਹਨਾਂ ਦੀ ਜ਼ਮੀਨ ਕੋਈ 20,000 ਨੂੰ ਨਹੀਂ ਲੈਂਦਾ ਤੇ ਨਾ ਮੋਗੇ ਦਾ ਪਾਣੀ ਹੈ।
ਜੀ।
ਕਿੱਧਰ ਨੂੰ ਜਾਣ ਇਹ? ਅਖੀਰੀ ਖੁਦਕੁਸ਼ੀ ਕਰਨਗੇ ਇਹ।
ਜੀ।
ਇਹ ਸਰਕਾਰਾਂ ਕਹਿੰਦੀਆਂ ਐਂ ਕਰੋ, ਜਿਉਂ ਕਰੋ, ਮਗਰੋਂ ਇੱਥੇ ਵੀ ਬਥੇਰਾ ਕੁਛ ਹੋ ਜਾਣਾ ਜਦੋਂ ਘਟਨਾ ਵਾਪਰ ਗਈ, ਮੁੜ ਕੇ ਕੋਈ ਫਾਇਦਾ ਨਹੀਂ ਹੁੰਦਾ ਗਿਆ।
ਜੀ।
ਇਹ ਪਹਿਲਾਂ ਸੋਚਣ। ਨਾਲੇ ਭਗਵੰਤ ਮਾਨ ਨੇ ਆਖਿਆ ਸੀਗਾ ਹਰੇਕ ਘਰੇ ਬਿਜਲੀ, ਹਰੇਕ ਨੂੰ ਮੋਟਰ, ਹਰੇਕ ਨੂੰ ਪਾਣੀ ਦੀ ਸਹੂਲਤ। ਦੱਸੋ ਹੁਣ ਮਿਲਦੀ ਆ? 7 ਸਾਲ ਹੋ ਗਏ ਰੋਈ ਜਾਂਦੇ ਨੇ ਉਹਨਾਂ ਨੂੰ।
ਉਦੋਂ ਦਾ ਕੋਈ ਵੀ ਹੈ ਆਮ ਛੱਡ ਕੇ ਸਾਨੂੰ ਤਾਂ ਮਤਲਬ ਹੀ ਨਹੀਂ ਮਿਲੇਗੀ।
ਅਸੀਂ ਜੀ ਅੰਦਰ ਗਏ ਸੀ ਸੀਆਈਡੀ ਇੰਸਪੈਕਟਰ ਨਾਲ ਗੱਲ ਕੀਤੀ ਸੀ।
ਜੀ,
ਉਹ ਸੀਆਈਡੀ ਇੰਸਪੈਕਟਰ ਇਹ ਕਹਿ ਰਿਹਾ ਕਿ ਤੁਹਾਡਾ ਮਸਲਾ ਹੱਲ ਹੋਊਗਾ। ਮੈਂ ਗੱਲ ਕੀਤੀ ਸੀ, ਮੈਂ ਬਲਵਿੰਦਰ ਸਿੰਘ ਪੱਕੂ ਰੋਡੇ ਤੇ ਇਕਾਈ ਪ੍ਰਧਾਨ ਜ਼ਿਲ੍ਹਾ ਆਗੂ, ਤੇ ਇਹਨਾਂ ਦੇ ਨਾਲ ਮੇਰੀ ਗੱਲ ਇਹ ਹੋਈ ਆ।
ਜੀ ਜੀ
ਹੁਣ ਉਹ ਕਹਿੰਦਾ ਬਾਈ ਜੀ ਵੀ ਅਸੀਂ ਤੁਹਾਡਾ ਹੱਲ ਜ਼ਰੂਰ ਕਰਾਂਗੇ, ਪਰ ਇਹ ਗੱਲ ਜ਼ਰੂਰ ਹੈ ਜੇ ਸਾਡੇ ਬੰਦੇ ਨੂੰ ਕੁਛ ਹੁੰਦਾ ਜੇ ਸਾਡਾ ਬੰਦਾ ਆਤਮ ਹੱਤਿਆ ਕਰਦਾ, ਪਰ ਸਾਡੇ ਆਤਮ ਹੱਤਿਆ ਦਾ ਜ਼ਿੰਮੇਵਾਰ ਐਸਸੀ ਤੱਕ ਵੀ ਅਸੀਂ ਇਹ ਹੋਣਗੇ।
ਜੀ,
ਕਾਰਵਾਈ ਹੋਊ।
ਜੀ।
ਕਾਰਵਾਈ ਕਿੰਨੇ, ਇਹ ਜ਼ਿੰਮੇਵਾਰੀ ਇਹ ਹੈ। ਜੇ ਬੰਦੇ ਦੀ ਮੌਤ ਹੁੰਦੀ ਹੈ, ਇਹ ਸਾਡੇ ਇਹ ਕਰਾ ਰਹੇ ਹੈ।
ਜੀ।
ਅੱਜ ਇੱਕ ਤੁਸੀਂ ਦੱਸ ਦਿਓ, ਮੋਟਰ ਤੋਂ ਬਿਨਾ ਕੋਈ ਪੈਲੀ ਠੇਕੇ ਤੇ ਲੈ ਰਿਹਾ?
ਨਾ, ਜੀ ਜੀ।
ਕੋਈ ਵਹਿਮ ਨਹੀਂ ਲੈਂਦਾ। ਜਿਹੜੇ ਦਿਨ ਇਹਨੇ ਲੱਖ ਰੁਪਈਆ ਭਰਿਆ ਅੱਜ ਤੋਂ 7 ਸਾਲ ਪਹਿਲਾਂ, ਤੇ ਅੱਜ ਦੱਸੋ ਕਿੰਨੇ ਪੈਸਿਆਂ ਦੀ ਜ਼ਮੀਨ ਹੈ?
ਜੀ।
3 ਰੁਪਏ ਵਿਆਜ ਚ ਭਰਿਆ ਜੀ ਮੈਂ।
3 ਰੁਪਏ ਵਿਆਜ ਦਾ ਲੈ ਕੇ ਭਰਿਆ। ਅੱਜ ਦੱਸੋ ਕਿੰਨੇ ਪੈਸੇ ਪੂਰੇ ਹੋਣਗੇ? ਅੱਜ ਤਾਂ ਅੱਧਾ ਕਿੱਲਾ ਜੇ ਇਹਦੀ ਮੋਟਰ ਲੱਗਦੀ ਹੈ, ਇੱਕ ਅੱਧੇ ਕਿੱਲੇ ਨਾਲ ਪੈਲੀ ਪੂਰੀ ਹੋ ਜੂ, ਚੱਲ 2 ਕਿੱਲੇ ਬਚ ਜਾਣਗੇ ਤੇ ਜੇ ਇਹਨੇ ਨਾ ਹੋਰ ਮੋਟਰ ਲੱਗੀ, ਇਹਨੂੰ ਤਿੰਨੇ ਕਿੱਲੇ ਵੇਚਣੇ ਪੈ ਗਏ, ਫਿਰ ਕੀ ਕਰੂਗਾ?
ਜੀ। ਜੀ ਜੀ।
ਫਿਰ ਆਤਮ ਹੱਤਿਆ ਹੀ ਕਰੂ ਨਾ। ਸਾਡੇ ਹੁਣ ਜਿਹੜੇ ਜ਼ਿਮੀਂਦਾਰ ਹੈ, ਅਗਲਾ 100 ਆ ਕੇ ਪੁੱਛਦਾ, ਇਹਦੇ ਮੋਟਰ ਲੱਗੀ ਹੈ ਵੀ ਬੰਦਾ ਨਸ਼ਾ ਤਾਂ ਨਹੀਂ ਕਰਦਾ, ਇਹਦਾ ਮੁੰਡਾ ਕੁਆਰਾ ਹੈ, ਉਹਨੂੰ ਰਿਸ਼ਤਾ ਨਹੀਂ ਹੋ ਰਿਹਾ।
ਜੀ।
ਰਿਸ਼ਤਾ ਕਿਉਂ ਨਹੀਂ ਹੋ ਰਿਹਾ? ਵੀ ਇਹਦੇ ਮੋਟਰ ਤਾਂ ਹੈ ਨਹੀਂ ਖੇਤ 'ਚ, ਨਾ ਕੋਈ ਠੇਕੇ ਤੇ ਪੈਲੀ ਲੈਣੀ ਕਿਸੇ ਨੇ, ਨਾ ਫਸਲ ਹੁੰਦੀ ਹੈ, ਅਗਲਾ ਕਹਿੰਦਾ ਕੁੜੀ ਭੁੱਖੀ ਮਾਰਨੀ ਹੈ।
ਜੀ।
ਇਹੋ ਜਿਹੀਆਂ ਗੱਲਾਂ ਸਾਡਾ ਨਾ ਜਿਹੜਾ ਉਹ ਪਿਛੋਕੜ ਹੁੰਦਾ ਸਾਡਾ ਬਹੁਤ ਦੂਰ ਤੱਕ ਹੁੰਦਾ।
ਜੀ।
ਉਹ ਤਾਂ ਚਲੋ ਜੇ ਕਿਸੇ ਦੇ ਮਹਾਜਨ ਉਹ ਦੁਕਾਨ ਵੇਖਣੀ ਕੱਲੀ, ਉਹ ਦੁਕਾਨ ਪਾ ਲੂਗਾ, ਪੈਸੇ ਵਿਆਜੂ ਫੜ ਕੇ ਲੈ ਲੂਗਾ।
ਜੀ।
ਸਾਡੀ ਤਾਂ ਦੂਰ ਤੱਕ ਵੇਂਦੇ ਆ, ਖੇਤੀ ਵੇਂਦੇ, ਸਾਡੀ ਤਾਂ ਜ਼ਮੀਨ ਵੇਖਣੀ ਹੈ। ਜਾ ਕੇ ਪਟਵਾਰੀ ਦੇ ਬਹਿ ਜਾਂਦੇ, ਹੁਣ ਤਾਂ ਕਿਹਦੇ ਨਾ ਮਰਜ਼ੀ ਨਾ ਘਟਾ ਲਾ, ਜਾ ਕੇ ਪਟਵਾਰੀ ਤੇ ਬਹਿ ਜਾਂਦੇ ਵੀ ਕਿੰਨੀ ਜ਼ਮੀਨ ਇਹਦੇ ਕੋਲੇ। ਹੁਣ ਜੇ ਇਹਦੀ ਜ਼ਮੀਨ ਕਰਾਈ 3 ਕਿੱਲੇ, ਜੇ ਗਾਂਹ ਆ ਕੇ ਵੀ ਦੇਖਿਆ ਪੈਂਚੋ ਪੁੱਛਿਆ ਕਰਜ਼ਾ, ਦੱਸਣ ਵਾਲੇ ਅੱਗੇ ਖੜੇ ਹੁੰਦੇ ਵੀ ਇਹਨਾਂ ਦਾ ਇੰਨਾ ਕਰਜ਼ਾ ਹੈ। ਜਿਹੜਾ ਹੁਣ ਕਰਜ਼ਾ ਇਹਨਾਂ ਦਾ ਕਿਵੇਂ ਪੂਰਾ ਹੋਊਗਾ? ਉਹ ਕਹਿਣਗੇ ਯਾਰ 3 ਕਿੱਲੇ ਵੇਚ ਕੇ ਤਾਂ ਪੈਲੀ ਨਹੀਂ ਪੂਰੀ ਹੋਣੀ, ਰਿਸ਼ਤਾ ਕਾਹਦਾ ਕਰਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਜੀ, ਇੱਧਰ ਆਪਣੇ ਪਿੰਡ ਭਲੂਰ ਦੇ ਵਿੱਚ ਕਾਦੀਆਂ ਯੂਨੀਅਨ ਵਾਲੇ ਵੀ ਪਹੁੰਚ ਗਏ ਸਾਥ ਦੇਣ ਲਈ ਵੀ ਆਪਣੇ ਪਿੰਡ ਦਾ। ਤੇ ਆ ਸਾਰੀ ਆਪਣੀ ਕਾਦੀ ਯੂਨੀਅਨ ਬਈ ਆ ਗਏ ਸਾਰੇ ਮੈਂਬਰ। ਕਿਸਾਨ ਕਹਿੰਦੇ ਵੀ ਜੇ ਸਾਡਾ ਮਸਲਾ ਹੱਲ ਨਾ ਹੋਇਆ ਤੇ ਸੰਘਰਸ਼ ਹੋਰ ਤਿੱਖਾ ਹੋਊਗਾ। ਵੈਸੇ ਪੱਕੇ ਮੋਰਚੇ ਲੱਗ ਚੁੱਕੇ ਆ ਤੇ ਚਾਹ ਪਾਣੀ ਦੇ ਸਾਰੇ ਵੀ ਲੰਗਰ ਪਾਣੀ ਦੇ ਪ੍ਰਬੰਧ ਆ। ਆਪਣੇ ਪਿੰਡ ਭਲੂਰ ਦੀ ਵੀ ਦੂਜੀ ਜਥੇਬੰਦੀ ਕਾਦੀਆਂ ਵੀ ਪਹੁੰਚ ਗਈ ਹੈ ਸਪੋਰਟ ਕਰਨ ਲਈ।
ਖੰਭੇ ਟੁੱਟ ਵੀ ਗਏ ਨੇ ਤੇ ਇੱਕ ਦੋ, ਉਹ ਕੀ ਕਾਰਨ ਸੀਗਾ? ਕਿਉਂ ਪੱਟੇ ਵੀ ਚੋਰੀ? ਜਾਂ ਤੁਹਾਡੇ ਮੁਲਾਜ਼ਮ ਲਿਆਏ ਆ? ਕਦੋਂ ਦੀ ਗੱਲ ਹੈ? ਜਦੋਂ 10 ਲਾਏ ਤੁਸੀਂ ਲੱਗਣ ਸਾਰ
ਜਦੋਂ ਮੋਟਰਾਂ
ਪਹਿਲਾਂ ਲਵਾ ਤੇ ਲਵਾ ਕੇ ਮੁੜ ਕੇ ਪੱਟ ਲਏ ਰਾਤ ਨੂੰ। ਪਤਾ ਨਹੀਂ ਕਿਹੜੇ ਮੁੰਡੇ ਭੇਜੇ। ਮੁਲਾਜ਼ਮ ਦੀ ਡਿਊਟੀ ਰਾਤ ਨੂੰ 5 ਵਜੇ ਤੋਂ ਬਾਅਦ, ਦੱਸੋ ਕਿਹਦੀ ਡਿਊਟੀ ਹੈ?
ਉਹ ਤਲਬੋਂ ਵੀ ਪੈਸੇ ਲੈ ਕੇ ਖੰਭੇ ਕਢਾਤੇ, ਫੇਰ ਪਟਾਤੇ।
ਹਾਂ, ਖੰਭੇ ਪੱਟ ਕੇ ਲਿਆ, ਦੋ ਖੰਭੇ ਟੁੱਟੇ ਵੀ ਇਹਨਾਂ ਤੋਂ, ਰਾਤ ਨੂੰ ਪੱਟੇ ਚੋਰੀ।
ਨਹੀਂ, ਤੁਹਾਡਾ ਕੇਸ ਬੜਾ ਮਜ਼ਬੂਤ ਹੈ, ਦੇਖੋ ਸੁਣ ਚ ਵੀ ਲੱਗਦਾ, ਪਰ ਉਹਦੇ ਚ ਦੇਖੋ ਤਾਈਓ ਤੁਸੀਂ ਕੋਰਟ ਚੋਂ ਜਿੱਤੇ।
ਹਾਂਜੀ।
ਇਹ ਤਾਂ ਗੱਲ ਨਹੀਂ ਨਾ, ਮੈਂ ਉਹੀ ਤਾਂ ਕਹਿੰਦਾ, ਗੱਲ ਆ ਜਾਂਦਾ ਵੀ ਫੈਸਲਾ ਤਾਂ ਦੇਖੋ, ਇੱਕ ਮਿੰਟ, ਕਈ ਚੀਜ਼ਾਂ ਸਾਨੂੰ ਉੱਪਰ ਪਹੁੰਚਾਉਣੀਆਂ ਪੈਂਦੀਆਂ, ਉੱਪਰੋਂ ਜਿਹੜਾ ਹੁਕਮ ਆਣਾ ਕਰਨਾ,
ਸਾਡਾ ਰੌਲਾ ਨਹੀਂ, ਨਾ ਇਹ ਭਰਾ ਨਾਲ ਰੌਲਾ ਸਾਡਾ। ਪਰ ਸਾਡਾ ਫੈਸਲਾ ਇਹਦੇ ਰਾਹੀਂ ਹੋਣਾ। ਇਹਦੇ ਰਾਹੀਂ ਹੋਣਾ। ਬੰਦਾ ਸੱਦੇ ਇੱਥੇ। ਉੱਪਰੋਂ ਸਾਰਾ ਕੁਝ ਹੋ ਕੇ ਆ ਗਿਆ ਜੀ ਇੱਥੇ।
ਅੱਛਾ, ਇੱਕ ਹੁੰਦਾ ਨਾ ਵੀ ਦੇਖੋ, ਮੈਂ ਆਪਦੇ ਲੈਵਲ ਤੋਂ ਚੜ੍ਹ ਕੇ ਮੈਂ ਖੁਦ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ। ਮੈਂ ਕਿਹਾ ਸਰ ਇਹਨਾਂ ਦੇ ਮੈਂ ਕਰਕੇ ਮੈਂ ਪਹਿਲੇ ਆਪਦੇ ਫੋਨ ਤੋਂ ਲਾਇਆ ਜਿਹੜੇ ਹਾਈ ਕੋਰਟ ਦੇ, ਫਿਰ ਦੂਜਿਆਂ ਨੂੰ ਕਹਿੰਦੇ ਜੀ ਉਹ ਹਾਈ ਕੋਰਟ ਨੇ ਅੱਜ ਚੰਡੀਗੜ੍ਹ ਹੈ, ਅਸੀਂ ਕੱਲ 10:30 ਵਜੇ, ਐਕਸੀਅਨ ਸਾਹਿਬ ਨੇ ਮੈਨੂੰ ਖੁਦ ਕਿਹਾ ਵੀ ਕਹਿੰਦੇ ਵੀ 10:30 ਵਜੇ ਕੱਲ ਅਸੀਂ ਇੱਥੇ ਹੋਵਾਂਗੇ।
ਤੇਰਾ ਸੁਨੇਹਾ ਸਿਰ ਮੱਥੇ, ਪਰ ਸਾਨੂੰ ਪ੍ਰੈਸ ਨਾ ਕਰਿਓ।
ਸਰ ਇੱਕ ਬੇਨਤੀ ਹੈ ਜੀ, ਸਰ ਇੱਕ ਬੇਨਤੀ ਹੈ ਜੀ, ਜਿਹੜਾ ਮੋਟਰ ਦਾ ਮਸਲਾ ਨਾ ਜੀ,
ਬੈਠੇ ਆ। ਬੇਨਤੀਆਂ ਤੁਹਾਡੇ ਮੂਹਰੇ ਕਰੀ
ਹਾਂਜੀ।
ਜਦੋਂ ਕਿਸੇ ਵੀ ਮੁਲਾਜ਼ਮ ਨੇ ਆਪਦੀ ਮਤਲਬ ਕਿ ਨੌਕਰੀ ਬਚਾਉਣੀ ਹੁੰਦੀ, ਡਿਊਟੀ ਬਚਾਉਣੀ ਹੁੰਦੀ, ਮੋਟਰ ਦਾ ਮਸਲਾ ਹੈ। ਜੇ ਮੰਨ ਲਓ ਇੱਕ ਵਾਰੀ ਕਿਸੇ ਅਦਾਲਤ ਮੁਲਾਜ਼ਮ ਨੂੰ ਅਦਾਲਤ ਵੱਲੋਂ ਯੈਸ ਹੋ ਗਈ, ਅਦਾਲਤ ਵੱਲੋਂ ਯੈਸ ਹੋ ਗਈ, ਉਹ ਸੇਫ ਹੋ ਗਿਆ ਨਾ, ਉਹ ਤਾਂ ਕਹਿ ਸਕਦਾ ਵੀ ਮੈਨੂੰ ਆਰਡਰ ਅਦਾਲਤ ਵੱਲੋਂ ਆਇਆ, ਉਹ ਸਮਾਨ ਦੇ ਕੇ ਮੋਟਰ ਲਾ ਸਕਦਾ। ਇਹਦੇ ਵਿੱਚ ਵਾਰ-ਵਾਰ ਅਪੀਲ ਕਿਸੇ ਕਸਟਮਰ ਦੇ ਵਿਰੁੱਧ ਪਾਈ ਜਾ ਰਹੀ ਹੈ ਤਾਂ ਨਿੱਜੀ ਜੈਲਸੀ ਹੈ ਜੀ। ਜੱਟ ਪਾਉਂਦੇ ਹੁੰਦੇ ਆ, ਜਿਵੇਂ ਮੈਨੂੰ ਸਜ਼ਾ ਹੋ ਗਈ ਕਿਸੇ ਕੇਸ ਦੇ ਵਿੱਚ, ਜੱਟ ਪਾਉਂਦੇ ਹੁੰਦੇ ਕੇਸ ਵੀ ਮੈਂ ਇਹਨੂੰ ਸਜ਼ਾ ਵੱਧ ਕਰਾਉਣੀ ਹੈ ਜਾਂ ਮੈਂ ਬਰੀ ਹੋਣਾ ਜੀ। ਮੁਲਾਜ਼ਮ ਨੇ ਆਪਦੇ ਤੌਰ ਤੇ ਸੇਫ ਹੋਣਾ ਕਰੀ, ਜਦੋਂ ਉਹਦੇ ਕੋਲ ਹੱਥ 'ਚ ਅਦਾਲਤ ਦੇ ਆਰਡਰ ਆ ਗਏ, ਉਹ ਸਭ ਮੁਲਾਜ਼ਮ ਨੂੰ ਦਿਖਾ ਸਕਦਾ ਹੈ। ਜਿਹੜੀ ਵਾਰ-ਵਾਰ ਅਪੀਲ ਪਾਈ ਜਾ ਰਹੀ ਹੈ, ਇਹ ਤਾਂ ਨਿੱਜੀ ਕੈਦ ਕੱਢੀ ਜਾ ਰਹੀ ਹੈ।
ਮੋਟਰਾਂ ਜਾਲੀ ਚੱਲੀ ਜਾਂਦੀਆਂ ਤੇ ਤੁਸੀਂ ਇਹ ਨਹੀਂ ਚਲਾ ਸਕਦੇ, ਚੱਲ ਆਈਂ ਲੈ ਲਓ, ਸਾਰੇ ਕਾਗਜ਼ ਪੱਤਰ ਸਹੀ ਹੋਣ ਦੇ ਬਾਵਜੂਦ।
ਚੱਲ ਜਾਲੀ ਤਾਂ ਛੱਡੋ,
ਜਿਹੜੀ ਜਾਲੀ ਚੱਲਣੀ ਉਹ ਤਾਂ ਵੀਰ ਗੱਲ ਆ।
ਨਾਲੇ ਸਾਰਾ ਕੁਝ ਸਹੀ ਆ, ਕੋਈ ਜਾਲੀ ਅਸੀਂ ਕੰਮ ਕਰਾਉਂਦੇ ਨਹੀਂ।
ਓਏ ਅੱਜ ਏਸੀ ਚ ਨਾ ਪੈਣ ਦਿਓ ਫਿਰ, ਕਿੱਡੀ ਗੱਲ ਆ ਗਈ, ਏਸੀ ਚ ਨਾ ਪੈਣ ਦਿਓ ਅੱਜ।
ਬਾ ਕੋਈ ਨਹੀਂ, ਇੱਥੇ ਬਹਿਣਗੇ ਸਾਡੇ ਨਾਲ ਬਾਈ ਜੀ।
ਏਸੀ ਚ ਨਾ ਪੈਣ ਦਿਓ ਅੱਜ।
ਅਸੀਂ ਇਹਨਾਂ ਦੀ ਸਿਕਿਉਰਿਟੀ ਤੇ ਕੋਈ ਗੱਲ ਨਹੀਂ, ਪਾਓ ਸਾਡੇ ਕੋਲੇ ਅੱਜ।
ਭਰਾਵਾਂ ਦੀ ਮਿਹਨਤ ਮੈਂ ਮੇਰੇ ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭਰਾ, ਮਿਹਨਤ ਆ ਮੇਰੀ, ਮੇਰੇ ਕੋਈ ਨਹੀਂ।
ਬਾਹਰ ਬੈਠੇ ਆ।
ਤੁਹਾਡੇ ਕੋਲ ਇੱਕ ਦਿਨ ਮੰਗਦੇ ਆ, ਇਹ ਗੱਲਾਂ ਤੁਸੀਂ ਕੱਲ ਕਰ ਲਈ, ਮੈਂ ਤੁਹਾਨੂੰ ਕੱਲ ਕਹਿੰਦਾ 100 ਬੰਦਾ 200 ਬੰਦਾ ਰੋਜ਼ ਮੈਂ ਨਹੀਂ ਤੁਹਾਨੂੰ ਕਹਾਂਗਾ, ਮੈਂ ਨਹੀਂ।
ਸਰ ਪਤਾ ਕੀ ਹੈ ਜੀ, ਜਿਹੜੇ ਅੱਜ ਭਰਾ ਇਕੱਠੇ ਕਰਕੇ ਲੈ ਕੇ ਆਏ ਆ ਨਾ, ਸਾਰੇ ਸਟੈਂਡ ਲੈ ਕੇ ਤੁਰੇ ਵੀ ਅਸੀਂ ਕੁਛ ਨਾ ਕੁਛ ਕਰਕੇ ਮੁੜਨਾ। ਜੇ ਅਸੀਂ ਅੱਜ ਰੋਜ਼ ਗੱਲ ਕਹਿ ਕੇ ਉਹ ਕਹਿੰਦੇ ਜੀ 100 ਰੁਪਏ ਦੇ ਮੁੜੇ ਆਉਂਦੇ ਆ, ਮੁੜ ਕੇ ਕੱਲ ਨੂੰ ਸਾਡੇ ਨਾਲ ਬੰਦੇ ਨਹੀਂ
ਮੇਰੀ ਗੱਲ ਤਾਂ ਸੁਣ ਲਓ, ਜੋ ਤੁਸੀਂ ਕਿਹਾ ਨਾ, ਤੁਸੀਂ ਆਪਣੀ ਜ਼ੁਬਾਨ ਤੇ ਪੂਰੇ ਰਹੋ, ਜੋ ਕਰਕੇ ਮੁੜਨਾ ਮੁੜੋ, ਉਦੋਂ ਹੀ ਮੁੜੋ। ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਗੱਲ ਤਾਂ ਕੁਝ ਘੰਟਿਆਂ ਦੀ ਰਹਿ ਗਈ।
ਚਲੋ ਕੋਈ ਨਹੀਂ, ਬੈਠੇ ਆ ਜੀ, ਕਰਕੇ ਮੁੜਨਾ।
ਅਸੀਂ ਤੁਹਾਨੂੰ ਕਹਿਤਾ ਵੀ ਜਿਹੜਾ ਤੁਸੀਂ ਇਸ ਤਰ੍ਹਾਂ ਇੱਕ ਤੁਹਾਡਾ ਚਲੋ ਰੋਸ ਚੱਲ ਰਿਹਾ, ਅਸੀਂ ਤੁਹਾਡਾ ਰੋਸ ਸਿਰ ਮੱਥੇ ਤੇ। ਅਸੀਂ ਮੇਰੀ ਗੱਲ ਸੁਣੋ, ਮੇਰਾ ਲੈਵਲ ਨਹੀਂ, ਪਰ ਮੈਂ ਫਿਰ ਵੀ ਐਸਐਚਓ ਸਾਹਿਬ ਨੂੰ ਬੁਲਾ ਕੇ ਮੈਂ ਖੁਦ ਉਹਨਾਂ ਨੂੰ ਕਹਾਂਗਾ, ਮੈਂ ਕਿਹਾ ਸਰ ਇਹਦਾ ਨਿਬੇੜੋ, ਜਿੱਦਾਂ ਇਹ ਨਾ ਕਰੋ ਵੀ ਆਪਾਂ ਜੇ ਮਾੜਾ ਮੋਟਾ ਆਊਟ ਆਫ ਵੇ ਵੀ ਜਾਣਾ ਪੈਂਦਾ, ਇਸ ਕਰਕੇ ਨਹੀਂ, ਤੁਹਾਡੇ ਧਰਨੇ ਕਰਕੇ ਨਹੀਂ, ਇਨਸਾਨੀਅਤ ਕਰਕੇ।
ਪੱਕਾ ਮੋਰਚਾ ਲਾ ਦਿੱਤਾ ਵੀ, ਲੰਗਰ ਵੀ ਚੱਲ ਰਿਹਾ ਗੁਰੂ ਕਾ, ਪੱਕੇ ਮੋਰਚੇ ਲਾਤੇ ਵੀ। ਸੰਘਰਸ਼ ਕਿਸਾਨ ਕਹਿੰਦੇ ਵੀ ਤਿੱਖਾ ਕਰਨਾ, ਕਿਉਂਕਿ ਕਾਫੀ ਦੋ ਤਿੰਨ ਵਾਰੀ ਗੱਲਬਾਤ ਹੋ ਚੁੱਕੀ ਆ ਤੇ ਪੁਲਿਸ ਮਹਿਕਮਾ ਵੀ ਵਿੱਚ ਪਹੁੰਚਿਆ ਸੀ, ਪਰ ਕੋਈ ਮਸਲੇ ਦਾ ਹੱਲ ਨਹੀਂ ਹੋਇਆ। ਤਾਂ ਕਰਕੇ ਕਿਸਾਨਾਂ ਨੇ ਬਈ ਲੰਗਰ ਇੱਥੇ ਗੁਰੂ ਕਾ ਚੱਲ ਰਿਹਾ ਤੇ ਸੰਘਰਸ਼ ਹੁਣ ਕਿਸਾਨ ਵੀ ਕਹਿੰਦੇ ਤਿੱਖਾ ਜ਼ਰੂਰ ਕਰਾਂਗੇ, ਕਿਉਂਕਿ ਮਸਲੇ ਦਾ ਹੱਲ ਨਹੀਂ ਹੋ ਰਿਹਾ ਤੇ ਪ੍ਰਸ਼ਾਦਾ ਪਾਣੀ ਇੱਥੇ ਚੱਲ ਰਿਹਾ ਬਈ। ਤੇ ਆਹ ਤੁਸੀਂ ਦੇਖ ਸਕਦੇ ਹੋ ਵੀ ਸਾਰੇ ਕਿਸਾਨ ਯੂਨੀਅਨ ਕਾਦੀਆਂ ਵੀ ਇੱਥੇ ਪਹੁੰਚੀ ਆ ਤੇ ਖੋਸਾ ਯੂਨੀਅਨ ਵੱਲੋਂ ਇੱਥੇ ਪੱਕੇ ਮੋਰਚੇ ਲਾ ਦਿੱਤੇ ਆ ਵੀ ਦਿਨ ਰਾਤ ਦੇ। ਹੁਣ ਟਾਈਮ 4 ਵੱਜ ਗਏ ਆ ਤੇ ਇਧਰ ਲੰਗਰ ਵੀ ਗੁਰੂ ਕਾ ਚੱਲ ਰਿਹਾ। ਇਹ ਜਿਹੜਾ ਮਸਲਾ ਜੀ ਆਪਣਾ ਸ਼ਿੰਦਾ ਸਿੰਘ ਆ ਸਾਹਮਣੇ ਜਿਹੜੇ ਬੈਠੇ ਨੇ, ਸ਼ਿੰਦਾ ਸਿੰਘ ਲੰਡੇ ਕੇ ਵਾਲੇ, ਇਹਨਾਂ ਦੀ ਮੋਟਰ ਦਾ 7-8 ਸਾਲ ਹੋ ਗਏ ਆ ਤੇ ਹਾਲੇ ਤੱਕ ਉਹ ਮੋਟਰ ਦਾ ਕੋਈ ਪਤਾ ਨਹੀਂ ਵੀ ਮੋਟਰ ਕਿੱਥੇ ਚੱਲ ਰਹੀ ਹੈ ਤੇ ਪ੍ਰਸ਼ਾਸਨ ਵੱਲੋਂ ਤੇ ਬਿਜਲੀ ਮਹਿਕਮੇ ਵੱਲੋਂ ਕੋਈ ਵੀ ਹਾਲੇ ਤੱਕ। ਲਓ ਜੀ, ਕਿਸਾਨਾਂ ਵੱਲੋਂ ਬਈ ਇੱਥੇ ਪੱਕਾ ਧਰਨਾ ਜਿਹੜਾ ਲੱਗਾ ਸੀਗਾ, ਹੁਣ ਮੇਰੇ ਵੀਰਾਂ ਨੇ ਵੀ ਇੱਥੇ ਹਾਈਵੇ ਤੇ ਧਰਨਾ ਲਾਤਾ ਪੱਕਾ। NH 54 ਜਿਹੜਾ ਮੁੱਦਕੀ ਰੋਡ ਆ, ਤੁਸੀਂ ਦੇਖ ਸਕਦੇ ਹੋ ਬਈ NH 54 ਇਹ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਗਿਆ। ਇੱਧਰ ਤੁਹਾਨੂੰ ਅੱਗੇ ਵੀ ਦਿਖਾ ਦਿੰਦੇ ਆ ਵੀ ਸਾਰਾ ਬਲੌਕ ਕਰਤਾ, ਕਿਉਂਕਿ ਬਿਜਲੀ ਘਰ 'ਚ ਉੱਥੇ ਵੀ ਕਿਸੇ ਵੀ ਮੁਲਾਜ਼ਮ ਨੇ ਕਿਸਾਨ ਵੀਰਾਂ ਦੀ ਨਹੀਂ ਸੁਣੀ। ਤੇ ਆਹ ਤੁਸੀਂ ਦੇਖ ਲਓ ਵੀ ਹੁਣ ਪੱਕੀ ਤਰ੍ਹਾਂ ਧਰਨਾ ਇਹ ਲੱਗ ਚੁੱਕਾ ਵੀ NH 54 ਤੇ ਨੈਸ਼ਨਲ ਹਾਈਵੇ ਤੇ। ਆ ਸਾਰੇ ਕਿਸਾਨ ਯੂਨੀਅਨ ਦੇ ਬਈ, ਖੋਸਾ ਯੂਨੀਅਨ ਤੇ ਕਾਦੀਆਂ ਯੂਨੀਅਨ ਦੇ ਸਾਰੇ ਕਿਸਾਨ ਪਿੰਡ ਭਲੂਰ ਦੇ ਬਈ ਪੱਕਾ ਧਰਨਾ ਲੱਗ ਗਿਆ ਇੱਥੇ ਵੀ ਕਿਸਾਨਾਂ ਵੱਲੋਂ। ਆਹ ਤੁਸੀਂ ਦੇਖ ਸਕਦੇ ਹੋ ਵੀ NH 54 ਜਿਹੜਾ ਕਿ ਪੂਰੀ ਤਰ੍ਹਾਂ ਸਾਰਾ ਇਧਰੋਂ ਬਲੌਕ ਕਰ ਦਿੱਤਾ ਗਿਆ, ਇਧਰਲੀ ਸਾਈਡ ਤੋਂ ਵੀ, ਇਧਰ ਦੂਜੀ ਸਾਈਡ ਤੋਂ ਵੀ ਸਾਰਾ ਬਈ ਇਧਰ ਬਲੌਕ ਕਰ ਦਿੱਤਾ ਗਿਆ, ਕਿਉਂਕਿ ਇਹ ਕੁਝ ਮਜਬੂਰੀ ਸੀ ਤਾਂ ਕਰਕੇ ਬਈ ਕਿਸਾਨ ਯੂਨੀਅਨ ਵੱਲੋਂ ਇਹ ਪੱਕਾ ਇੱਥੇ ਮੋਰਚਾ ਲਾਉਣਾ ਪਿਆ ਬਈ, ਜਿਹੜਾ ਕਿ NH 54 ਬਈ ਪੂਰੀ ਤਰ੍ਹਾਂ ਬਲੌਕ ਕਰ ਦਿੱਤਾ ਗਿਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਮਜਬੂਰੀ ਬਸ ਲਾਉਣਾ ਪਿਆ ਬਈ, ਤੇ ਕਿਉਂਕਿ ਸੰਘਰਸ਼ ਤਿੱਖਾ ਕਰਨਾ ਪੈਣਾ ਸੀਗਾ। ਆਹ ਤੁਸੀਂ ਦੇਖ ਸਕਦੇ ਹੋ ਬਈ ਸਾਰੇ ਨੈਸ਼ਨਲ ਹਾਈਵੇ ਸਾਰਾ ਇਧਰੋਂ ਬਲੌਕ ਕਰ ਦਿੱਤਾ ਗਿਆ।
ਕੋਈ ਫਾਇਦਾ ਨਹੀਂ ਗਾ। ਭਾਦੋਂ ਦੇ ਮਹੀਨੇ ਚ ਆ ਬੈਠਣ ਦਾ ਮਜਬੂਰੀਆਂ ਸਾਨੂੰ ਮਾਰੀ ਜਾਂਦੀਆਂ ਨੇ, ਸਾਨੂੰ ਕੀ ਲੋੜ ਸੀ ਰੋਡ ਰੋਕਣ ਦੀ? ਆ 7 ਸਾਲ ਹੋ ਗਏ ਬਜ਼ੁਰਗ ਬੰਦੇ ਨੂੰ ਵਿਚਾਰੇ ਨੂੰ ਤੁਰੇ ਫਿਰਦੇ ਨੂੰ, ਕੋਰਟ ਕਚਹਿਰੀਆਂ ਦੇ ਵਿੱਚ ਉਹਨੇ ਜੁੱਤੀ ਤੁੜਾ ਲਈ। ਅੱਜ ਇਹਦਾ ਹਾਰ ਕੇ ਧਰਨਾ ਲਾਇਆ ਨਹੀਂ, ਅੱਗੇ 7 ਸਾਲ ਹੋ ਗਏ ਇੱਥੇ ਮੁੜ ਜਾਂਦਾ ਸੀ ਵਿਚਾਰਾ। ਨਾ ਮੇਰਾ ਭਰਾ ਯਾਰ ਮਜ਼ਦੂਰੀ ਦਿਓ ਸਾਨੂੰ, ਨਾ ਪ੍ਰੈਸ ਕਰੋ। ਬਾਈ ਜੀ ਕੱਚਾ ਤੇਲਾ ਭਰਿਆ ਜੇ, 7 ਸਾਲ ਹੋ ਗਏ ਵਿਚਾਰੇ ਨੂੰ ਫਿਰਦੇ ਨੂੰ, ਉਹਦਾ ਕੀ ਕਰਕੇ ਅਸੀਂ? ਨਾ ਭਰਾਵਾ, ਅਸੀਂ ਲੰਘਣ ਦੇਣਾ, ਅਸੀਂ ਕੱਲੀ ਗੱਡੀ ਲੰਘਣ ਦੇਣੀ, ਮਰੀਜ਼ ਵਾਲੀ ਐਂਬੂਲੈਂਸ ਲੰਘਣ ਦੇਣੀ ਆ। ਤੁਸੀਂ ਸਾਡੇ ਨਾਲ ਡਰਾਈਵਰ ਭਰਾ ਸਹਿਯੋਗ ਦਿਓ। ਇੱਕ ਦਿਨ ਮੇਰੀ ਗੱਲ ਸੁਣੋ ਭਾਈ, ਤੁਹਾਡੇ ਤੇ ਸਰਕਾਰ ਨੇ ਕਿਹਾ ਸੀ 10 ਸਾਲ ਦੀ ਸਜ਼ਾ ਤੇ ਖਣੀ 20,000 ਤੁਹਾਨੂੰ ਸੀਗਾ ਜੁਰਮਾਨਾ। ਉਹ ਤੁਸੀਂ ਟਰੱਕਾਂ ਵਾਲਿਆਂ ਨੇ ਇੱਕ ਦਿਨ ਧਰਨਾ ਲਾਇਆ ਤੇ ਆਪਾਂ ਜਿੱਤ ਗਏ, ਮੋਰਚਾ ਜਿੱਤ ਕੇ। ਸਾਨੂੰ ਮੁਸ਼ਕਲਾਂ ਆਈਆਂ, ਕੋਈ ਚੱਕਰ ਨਹੀਂ, ਪੈਟਰੋਲ ਪੰਪ ਬੰਦ ਰਹੇ।
ਭਰਾਵਾ, ਤੁਸੀਂ ਵੀ ਸਾਡੇ ਨਾਲ ਸਹਿਯੋਗ ਦਿਓ, ਕੱਲ ਨੂੰ ਤੁਹਾਡੇ ਲਈ ਹੋ ਜਾਣੀ, ਧਾਰਾ ਲੱਗ ਜਾਣੀ ਕੋਈ। ਹਾਂ, ਉਹਨੂੰ ਬਾਈ ਜੀ ਵੀਡੀਓ ਕਾਲ ਕਰੋ ਉਹਦੇ ਮਾਲਕ ਨੂੰ, ਕਹੇ ਵੀ ਆਹ ਧਰਨਾ ਲੱਗਾ ਹੀ ਤਾਂ ਖੜੇ ਆ।
ਮਾਲਕ ਨੂੰ ਤਾਂ ਦੱਸ ਦਿੱਤਾ।
ਬਸ ਦੱਸੋ ਮੇਰੇ ਭਰਾ, ਨਾ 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 ਮੇਰੇ ਭਰਾ, ਸਾਨੂੰ ਨਾ ਪ੍ਰੈਸ ਕਰੋ। ਆ ਪ੍ਰਸ਼ਾਸਨ ਆਇਆ ਖੜਾ ਸਾਡੇ ਕੋਲੇ, ਕੋਈ ਮੁਲਾਜ਼ਮ ਆਊਗਾ, ਕੋਈ ਗੱਲਬਾਤ ਕਰੂਗਾ, ਫੇਰ ਜਾ ਕੇ ਗੱਲ ਹੋਣੀ ਹੈ।
ਹੁਣ ਸਾਡੇ ਕੋਲ ਕੇਲਾ, ਕਸ਼ਮੀਰੀ ਨੂੰ ਸਿੱਧਾ ਸ੍ਰੀਨਗਰ ਦੇ ਕੇਲੇ ਸਾਡੇ ਸਵੇਰ ਦੀ ਮੰਡੀ 6 ਵਜੇ, ਅਸੀਂ ਕਿੱਥੋਂ ਬਾੜ ਲੈਣੀ ਗੱਡੀ? ਅਗਲੇ ਹੁਣ ਬਾਰਿਸ਼ ਕਰਕੇ ਸਰਦ ਗਰਮ ਮਾਲ ਹੁੰਦੇ ਆ, ਮਾਲ ਪੱਕੀ ਜਾਂਦਾ।
ਧਰਨਾ ਕੜਾ ਕੋਈ ਪੂਛਾਂ ਚਕਾ ਦੇਂਗੇ ਇਹਨਾਂ ਨੂੰ। ਡੱਲੇ ਸਾਹਿਬ ਨੇ ਵੀ ਗੱਲ ਕੀਤੀ, ਡੱਲੇਵਾਲ ਸਾਹਿਬਾਂ ਦਾ ਕੋਈ ਚੱਕਰ ਨਹੀਂ, ਧਰਨਾ ਲਾਓ।
ਆਪਾਂ ਵੀ ਆਪਦਾ ਹੱਕ,
ਮੇਰੀ ਗੱਲ ਹੱਕ ਤੇ ਲੜਦੇ। ਸੁਣੋ ਗੱਲ।
ਕੋਈ ਫੋਨ ਨਹੀਂ ਆਇਆ। ਮੈਂ ਕਿਹਾ ਯਾਰ ਖੜਦੇ ਆ ਅਸੀਂ, ਸਾਡਾ ਸਾਰਾ ਗੱਲ ਹੋ ਗਈ ਸੀ,
ਫਿਰੋਜ਼ਪੁਰ ਵਾਲਿਆਂ ਨੇ ਲਾਇਆ।
ਆ ਕੇ ਤੇ ਉੱਠ ਗਿਆ।
ਹਾਂ।
ਕਹਿੰਦਾ ਚੰਗਾ ਰਹੀ ਗਿਆ, ਚੰਗਾ।
ਗੱਡੀ ਉਹਤੇ ਮੰਨੀ ਅਸੀਂ।
ਅਸੀਂ ਫੇਰ ਉੱਥੋਂ ਉੱਠ ਕੇ ਇੱਥੇ ਆਏ ਹਾਂ।
ਗੱਲ ਇਹ
ਅੱਜ ਆਰਓ ਸਾਹਿਬ ਸੀ, ਅਸੀਂ ਜਦੋਂ ਧਰਨਾ ਲਾਉਣ ਲੱਗੇ ਆ ਆਰਓ ਸਾਹਿਬ
ਕੀ ਆ, ਮੈਂ ਤਾਂ
ਅਸੀਂ ਵੀ ਆਖਿਆ ਡਿਊਟੀ ਕਰਦੇ ਆ, ਡਿਊਟੀ ਕਰਦੇ ਆ, ਤੂੰ ਵੀ।
ਤਾਂ ਖੜਾ ਵੀ ਮਸਲਾ ਹੈਗਾ ਮੋਗੇ ਜਿਹੜੇ ਨਾਲ ਸੰਬੰਧਿਤ, ਠੀਕ ਆ। ਇੱਥੇ ਖੱਜਲ ਹੋ ਰਹੀ ਹੈ ਫਿਰੋਜ਼ਪੁਰ ਦੀ ਜਨਤਾ, ਕਿਉਂਕਿ ਦਫ਼ਤਰ ਇੱਥੇ ਆ, ਹੋਣਾ ਹੀ ਆ।
ਬਾਈ ਜੀ, ਫਿਰੋਜ਼ਪੁਰ 'ਚ ਇੱਥੇ ਹੀ ਪੈਸੇ ਭਰਾਏ ਇਹਨਾਂ ਨੇ, ਇੱਥੇ ਗ੍ਰਿਡ 'ਚ ਹੀ। ਇੱਥੇ ਹੀ ਰੌਲਾ ਪੈਣਾ।
ਪੈਸੇ ਇੱਥੇ ਭਰੇ ਗਏ, ਪਰ
ਰੌਲੇ ਇੱਥੇ ਆ ਕੇ ਗੱਲ ਸੁਣੋ ਸਾਡੀ।
ਜਿਹੜਾ ਮੂਹਰੇ ਲੀਡਰ ਲੱਗਾ, ਗੱਲ ਤਾਂ ਉਹਦੇ ਨਾਲ ਹੀ ਹੁੰਦੀ ਹੈ। ਜੋ ਉਹਨੇ ਕਹਿਣਾ ਉਹੀ ਗੱਲ ਹੁੰਦੀ
ਮੈਨੂੰ ਸਰੋਪੇ ਪੈਣ ਲਾ ਦੇਣੇ ਇਹਨਾਂ ਨੇ ਪਿੰਡ ਜਾ ਕੇ। ਇੱਥੋਂ ਟ੍ਰੈਫਿਕ ਛੱਡ ਦਿਓ। ਦੱਸੋ ਕੋਈ ਹੁਣ ਆਪਦੀ ਰਾਏ ਦੱਸੋ ਤੁਸੀਂ ਆ ਕੇ। ਗ੍ਰਿਡ ਵਾਲੇ ਮੁਲਾਜ਼ਮ ਤਾਂ ਇੱਥੇ ਹੀ ਰਹਿਣਗੇ, ਕੋਈ ਨਹੀਂ, ਉੱਥੇ ਆਪਣੇ ਬੰਦੇ ਸੱਦੇ ਵੇ ਆ। ਤੁਸੀਂ ਸਹਿਮਤ ਆ ਸਾਰੇ ਬਾਈ ਜੀ ਧਰਨਾ ਚੱਕਣ ਨੂੰ? ਉਹ ਸਿੱਖ ਵਾਲੇ ਆ ਜਾਓ ਤੁਸੀਂ, ਮਾੜਾ ਜਿਹਾ ਰਾਏ ਦਿਓ ਕੋਈ। ਮੈਂ ਭਰਾਵਾ ਮੇਰੇ ਨਹੀਂ ਵੱਸ ਹੁਣ, ਮੇਰੇ ਨਹੀਂ ਵੱਸ ਭਰਾਵਾ। ਬੋਹੜ ਸਰਪੰਚ ਦਾ ਭਤੀਜਾ ਬੋਲੀ ਜਾਂਦਾ ਤੇ ਬੋਹੜ ਦੇ ਫੋਨ ਵੀ ਸਾਨੂੰ ਬਾਹਰੋਂ ਆਈ ਜਾਂਦੇ ਕੈਨੇਡਾ ਚੋਂ।
ਸਾਨੂੰ ਸਮਾਨ ਦੇ ਦੇ ਮੋਟਰ ਦੇ, ਤਾਂ ਮੋਟਰ ਲਾਉਣੀ ਚਾਹੁੰਦੇ ਆ, ਸਾਡਾ ਧਰਨਾ ਚੱਲੀ।
ਸਾਡੇ ਕੱਲ ਵੀ ਹੋ ਜਾ। ਲੱਗ ਜਾਣਗੇ, ਲੱਗ
ਸਾਡੇ ਅਸੀਂ 15 ਦਿਨਾਂ ਤੋਂ ਆਏ।
ਬਾਹਲਾ ਭੈੜਾ ਸਾਡਾ ਪ੍ਰੋਸੈਸ ਸੀਗਾ।
ਤੁਸੀਂ ਦੱਸੋ ਸਾਨੂੰ ਵੀ ਤੁਸੀਂ ਕੀ ਕੀਤਾ।
ਹੁਣ ਜਿਹੜੀਆਂ ਪਿੰਡਾਂ ਤੋਂ ਟਰਾਲੀਆਂ ਸੱਦੀਆਂ ਸੀ, ਉਹ ਸਾਨੂੰ ਫੇਰ ਗਾਲਾਂ। ਪ੍ਰਧਾਨ ਜੀ, ਸਰਪੰਚ ਸਾਹਿਬ।
ਆ ਜਾਓ ਜੀ, ਤੁਸੀਂ ਵੀ ਮਾੜਾ ਜਿਹਾ ਬਹੁਤ ਵਾਰ ਫੇਰ ਪੁਰਾਣੇ।
ਇਹ ਸਾਡਾ ਹੈੱਡ ਆ ਜੀ।
ਹਾਂ, ਹੁਣ ਕਿ ਟ੍ਰਾਂਸਫਾਰਮਰ ਦੇ ਖੰਭੇ ਦਿਓ ਸਾਨੂੰ।
ਤੁਹਾਡੇ ਆਖੇ ਤੇ ਤੁਸੀਂ ਇੱਕ ਦਿਨ ਦਾ ਟਾਈਮ ਲਿਆ ਸੀ, 15 ਦਿਨ ਹੋ ਗਏ ਇਸ ਗੱਲ ਨੂੰ।
ਹਾਂ, 7 ਸਾਲ ਹੋ ਗਏ, ਹੁਣ ਫੇਰ 15 ਦਿਨ ਹੋ ਗਏ।
7 ਸਾਲ ਹੋ ਗਏ ਗਰੀਬ ਬੰਦੇ ਨੂੰ ਵਿਚਾਰੇ ਨੂੰ, ਹੈਨਾ?
ਇਹ ਸੀ ਚੱਕੀ ਫਿਰਦਾ ਨਾ, ਮੈਂ ਦਾਰੂ ਪੀ ਕੇ ਮਰੂੰਗਾ।
ਲੈ ਕੇ ਜਾਈਏ ਜੀ। ਹਾਂਜੀ, ਆਪਾਂ ਨੇ ਕਰਨੇ
ਤੈਨੂੰ ਪਤਾ ਗਰਮੀ ਚੋਂ ਭਾਦੋਂ ਦੇ ਮਹੀਨੇ ਕੌਣ ਖੜਦਾ?
ਅਸੀਂ ਉੱਥੇ ਵੀ ਧਰਨਾ ਲਾ ਕੇ ਕੀ ਕਰਨਾ?
ਫਿਰ ਉੱਥੋਂ ਵੀ ਉੱਠ ਜਾਂਦੇ ਸੀ ਤਾਂ ਯਾਰ। ਪਰ ਉਹਨੂੰ ਕਹੇ ਕੌੜਾ ਕਿ ਬਾਈ ਮੈਂ ਧਰਨਾ ਚੁਕਾ ਦਿੰਦਾ, ਪਰ ਖੰਭੇ ਦੇ ਤਾਰਾਂ ਕੱਲ ਨੂੰ ਦੇਣੇ ਹੋਣਗੇ ਇਹਨਾਂ ਨੂੰ।
ਬੈਠੋ ਤੇ
ਅਸੀਂ ਗ੍ਰੇਡ ਹੁਣ ਖੜਦੇ ਤੇਰੇ ਕਹਿਣ ਤੇ। ਹੁਣ ਬਰਾਬਰ ਖੜ।